ਲੈ ਵੀ ਮਿੱਤਰੋ, ਜੇ ਤੁਸੀਂ ਨਵਾਂ ਮੋਬਾਈਲ ਖਰੀਦਣਾ ਚਾਹੁੰਦੇ ਹੋ ਤਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਖਰੀਦ ਸਕਦੇ ਹੋ, ਕਿਉਂਕਿ ਅੱਜ ਜੋ ਤੁਹਾਨੂੰ ਲੋਕੇਸ਼ਨ ਦੱਸਣੇ ਦੱਸਣ ਜਾ ਰਹੇ ਹਾਂ, ਉਹ ਮਾਨਸਾ ਦੇ ਵਿੱਚ ਸਮਾਰਟ ਸੈੱਲ ਵਾਲੇ ਨੇ। ਸਭ ਤੋਂ ਪਹਿਲਾਂ ਆਪਾਂ ਨਵੇਂ ਫੋਨ ਤੋਂ ਸਟਾਰਟ ਕਰਾਂਗੇ, ਹੋਰ ਕੀ ਕੀ ਅਸੈਸਰੀ ਹੈ ਤੇ ਦੀਵਾਲੀ ਤੱਕ ਤੁਹਾਨੂੰ ਕਿੰਨਾ ਕੁ ਇਸ ਤੇ ਜਿਹੜਾ ਡਿਸਕਾਊਂਟ ਮਿਲ ਸਕਦਾ ਹੈ, ਕਿਹੜੀ ਚੀਜ਼ ਦਾ ਕਿੰਨਾ ਰੇਟ ਹੈ, ਕਿਉਂਕਿ ਬਾਕੀ ਬਾਜ਼ਾਰ ਨਾਲੋਂ ਜੋ ਤੁਸੀਂ ਇੱਥੇ ਆਓਗੇ ਬਾਕੀ ਤੁਹਾਨੂੰ ਫਰਕ ਦਿਖੂਗਾ। ਸਭ ਤੋਂ ਪਹਿਲਾਂ ਆਪਾਂ ਨਵੇਂ ਫੋਨਾਂ ਦੀ ਗੱਲ ਕਰਾਂਗੇ। ਜਿਹੜੀ ਵੀ ਮਰਜ਼ੀ ਕੰਪਨੀ ਦਾ ਤੁਸੀਂ ਫੋਨ ਲਓਗੇ ਤਾਂ ਇਹਦੇ ਉੱਤੇ ਇਹ ਵੀਰ ਆ ਜਿਹੜੇ ਸਮਾਰਟ ਸੈੱਲ ਵਾਲੇ, ਉਹ ਸੱਤ ਗਿਫਟ ਦੇ ਰਹੇ ਆ। ਤਾਂ ਬਾਈ, ਕਿਹੜੇ ਕਿਹੜੇ ਫੋਨ ਤੇ ਕਿਹੜਾ ਕਿਹੜਾ ਗਿਫਟ ਹੈ?
ਬਾਈ ਜੀ, ਸਭ ਤੋਂ ਪਹਿਲਾਂ ਤੇ ਆਪਾਂ ਨਵੇਂ ਫੋਨ ਦੇ ਨਾਲ ਐਮ ਆਈ ਦਾ ਪਾਵਰ ਬੈਂਕ, ਜਿਹਦੀ ਮਾਰਕੀਟ ਦੇ ਵਿੱਚ ਹਜ਼ਾਰ ਬਾਰਾਂ ਸੌ ਪ੍ਰਾਈਜ਼ ਆ, ਆਪਾਂ ਬਿਲਕੁਲ ਫ੍ਰੀ ਦਵਾਂਗੇ।
ਠੀਕ ਹੈ, ਠੀਕ ਹੈ ਜੀ। ਕਿੰਨੇ ਐਮ ਐਚ ਦਾ ਜੀ ਇਹ?
ਇਹ ਦਸ ਹਜ਼ਾਰ ਐਮ ਐਚ ਦਾ ਅਠਾਰਾਂ ਵਾਟ ਦਾ ਫਾਸਟ ਚਾਰਜਰ ਆ।
ਕੋਈ ਵੀ ਨਵਾਂ ਮੋਬਾਈਲ ਲੈਣੇ ਕੰਪਨੀ ਦਾ?
ਹਾਂ ਹਾਂ, ਕੋਈ ਵੀ ਮੋਬਾਈਲ ਲੈਂਦੇ ਹੋ, ਨਾਲ ਫ੍ਰੀ।
ਠੀਕ ਹੈ।
ਰੁਕੋ, ਇਹ ਤਾਂ ਸੱਤ ਗਿਫਟ ਆ, ਤਾਂ ਪਹਿਲਾ ਗਿਫਟ ਦੀ ਸ਼ੁਰੂਆਤ ਹੋਈ ਆ।
ਇਹ ਪ- ਇਹ ਪਹਿਲਾ ਗਿਫਟ ਹੈ। ਕੋਈ ਵੀ ਨਵੀਂ ਕੋਈ ਵੀ ਕੰਪਨੀ ਦਾ ਨਵਾਂ ਮੋਬਾਈਲ ਲਓਗੇ ਤਾਂ ਉਹਦੇ ਨਾਲ ਜਿਹੜਾ ਦਸ ਹਜ਼ਾਰ ਐਮ ਐਚ ਦਾ ਪਾਵਰ ਬੈਂਕ ਹੈ, ਪਾਕਟ ਦੇ ਵਿੱਚ ਪੈ ਜਾਂਦਾ, ਜੇਬ ਦੇ ਵਿੱਚ ਪੈ ਜਾਂਦਾ, ਗੁਲਾਈ ਵਾਲਾ ਹੁੰਦਾ ਇਹ।
ਹਾਂਜੀ ਹਾਂਜੀ, ਅਠਾਰਾਂ ਵਾਟ ਦਾ।
ਇੱਕ ਤਾਂ ਨਵੇਂ ਮੋਬਾਈਲ ਤੇ ਕੋਈ ਵੀ ਕੰਪਨੀ ਨਾਲ ਤੁਹਾਨੂੰ ਇਹ ਫ੍ਰੀ ਮਿਲੂ। ਦੂਸਰਾ
ਦੂਸਰਾ ਗਿਫਟ ਨੈਕ ਬੈਂਡ ਵੀਰੇ,
ਨੈਕ ਬੈਂਡ ਆ ਗਏ, ਆਪਾਂ ਹੈੱਡਫੋਨ ਆਮ ਭਾ- ਭਾਸ਼ਾ ਦੇ ਵਿੱਚ ਕਹਿ ਜਾਂਦੇ ਆ, ਵਨ ਪਲੱਸ ਦੇ ਨੇ ਜੀ ਇਹ।
ਵਨ ਪਲੱਸ ਦੇ। ਹਾਂ ਹਾਂਜੀ ਹਾਂਜੀ, ਵਨ ਪਲੱਸ ਦੇ ਵੀਰੇ।
ਦੂਸਰਾ ਗਿਫਟ ਨਾਲ ਫ੍ਰੀ ਨਵੇਂ ਫੋਨ ਦੇ ਤੁਹਾਨੂੰ ਆਹ ਨੈਕ ਬੈਂਡ ਮਿਲਣਗੇ। ਇੱਕ ਪਾਵਰ ਬੈਂਕ ਹੋ ਗਿਆ, ਇੱਕ ਨੈਕ ਬੈਂਡ ਹੋ ਗਿਆ, ਤੇ ਦੂਸਰਾ ਜੀ ਤੀਸਰਾ
ਤੀਸਰਾ ਗਿਫਟ ਆਪਾਂ ਨੂੰ ਵਾਚ ਸੱਤ ਸਟ੍ਰੈਪਸ ਨਾਲ, ਸੱਤ ਪੜੇ ਇਹਦੇ ਨਾਲ ਇਹਦੇ ਨਾਲ ਆ।
ਇਹਦੇ ਨਾਲ ਸੱਤ ਪਟੇ ਨੇ ਇਹਨੂੰ ਆਹ ਚੀਜ਼,
ਮਾਰਕੀਟ ਦੇ ਵਿੱਚ ਅੱਠ ਨੌ ਸੌ ਪ੍ਰਾਈਜ਼ ਹੈ ਇਹਦਾ।
ਤੇ ਇਹ ਸਮਾਰਟ ਵਾਚ ਵੀ ਤੁਹਾਨੂੰ ਨਵੇਂ ਮੋਬਾਈਲ ਦੇ ਨਾਲ ਗਿਫਟ ਕੀਤੀ ਜਾਊਗੀ। ਹੈ ਇਹ ਆਫਰ ਦੀਵਾਲੀ ਤੱਕ ਹੈ, ਦੀਵਾਲੀ ਤੱਕ ਗਿਫਟ ਮਿਲਣਗੇ। ਇਸ ਤੋਂ ਬਾਅਦ ਜਿਵੇਂ ਪਹਿਲਾਂ ਸੇਲ ਹੁੰਦੇ ਨੇ ਮੋਬਾਈਲ ਉਹ, ਉਹਦੇ ਨਾਲ ਕੋਈ ਵੀ ਗਿਫਟ ਨਹੀਂ ਮਿਲਣਾ ਤੁਹਾਨੂੰ। ਇਹ ਹੋ ਗਿਆ ਜੀ ਤਿੰਨ। ਇਸ ਤੋਂ ਬਾਅਦ ਜੀ
ਨਾਲ ਤੁਹਾਨੂੰ ਮਿਲੂਗਾ ਕੇਬਲ ਪ੍ਰੋਟੈਕਟਰ ਜੀ।
ਆਹ ਕੇਬਲ ਨੂੰ ਪ੍ਰੋਟੈਕਟ ਕਰਦਾ ਹੈ, ਜਿਵੇਂ ਟੁੱਟਣ ਭੱਜਣ ਤੋਂ ਉਹਦੇ ਵਿੱਚ ਇਹ ਐਂ ਕਹਿ ਲਓ ਵੀ ਸਟੈਬਿਲਿਟੀ ਬਣਾ ਦਿੰਦੀ ਹੈ। ਇੱਕ ਨਾਲ ਇਹ ਤੁਹਾਨੂੰ ਗਿਫਟ ਇਹ ਦੇਣਗੇ। ਇਸ ਤੋਂ ਇਲਾਵਾ ਜੀ
ਪੰਜਵਾਂ ਗਿਫਟ ਮਿਲੂਗਾ ਤੁਹਾਨੂੰ ਮੋਬਾਈਲ ਸਟੈਂਡ ਜੀ।
ਇਹ ਮੋਬਾਈਲ ਦਾ ਸਟੈਂਡ ਆ ਗਿਆ, ਆਪਾਂ ਫਿਲਮਾਂ ਫਿਲਮਾਂ ਅਕਸਰ ਦੇਖਦੇ ਹੁੰਦੇ ਆ, ਤਾਂ ਇਹ ਨਾਲ ਇੱਕ ਇਹ ਸਟੈਂਡ ਦੇਣਗੇ। ਇਸ ਤੋਂ ਬਾਅਦ ਜੀ
ਨਾਲ ਤੁਹਾਨੂੰ ਕਵਰ ਮਿਲੂਗਾ, ਕੋਈ ਜਿਹੜੇ ਮਰਜ਼ੀ ਮਾਡਲ ਦਾ ਹੋਵੇ, ਉਹਨੂੰ ਕਵਰ ਨਾਲ ਦਿੱਤਾ ਜਾਊਗਾ
ਠੀਕ ਹੈ, ਜਿਹੜਾ ਵੀ ਮੋਬਾਈਲ ਲਓਗੇ ਤੁਸੀਂ ਉਹਦੇ ਨਾਲ ਤੁਹਾਨੂੰ ਜਿਹੜਾ ਕਵਰ ਆ ਗਿਆ। ਇਹ ਜਿਹੜੇ ਪੈਕਿੰਗ ਦੇ ਵਿੱਚ ਵੀ ਕਵਰ ਹੁੰਦੇ ਕਿ ਜਿਹਨਾਂ ਨਹੀਂ ਆਉਂਦੇ?
ਪੈਕਿੰਗ ਵਿੱਚ ਹੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ
ਸੱਤਵਾਂ ਗਲਾਸ ਲਾ ਕੇ ਦੇਵਾਂਗੇ, ਜਿਹੜਾ ਮਰਜ਼ੀ ਮਾਡਲ ਹੋਵੇ, ਵਧੀਆ ਟੌਪ ਦਾ ਗਲਾਸ ਹੋਊ ਆਪਣੇ ਕੋਲ, ਕੋਈ ਮਾੜਾ ਗਲਾਸ ਨਹੀਂ ਵਰਤਦੇ ਆਪਾਂ। ਸੱਤੇ ਗਿਫਟ।
ਠੀਕ ਆ, ਥ੍ਰੀ ਡੀ ਗਲਾਸ ਹੈ।
ਹਾਂਜੀ ਹਾਂਜੀ,
ਤਾਂ ਇਸ ਤੋਂ ਬਾਅਦ ਇੱਕ ਇਹ ਗਲਾਸ ਹੈ। ਤਾਂ ਇਹ ਨਵੇਂ ਮੋਬਾਈਲਾਂ ਤੇ ਆਫਰ ਹੈ ਦੀਵਾਲੀ ਤੱਕ। ਜੋ ਵੀ ਕੰਪ
ਇਹ ਜਿਹੜੇ ਗਿਫਟ ਗਿਫਟ ਲਾਇਆ ਜੀ, ਘੱਟੋ ਘੱਟ ਮਾਰਕੀਟ ਦੇ ਵਿੱਚ ਦੋ ਹਜ਼ਾਰ ਪੱਚੀ ਸੌ ਪ੍ਰਾਈਜ਼ ਹੈ ਇਹਨਾਂ ਚੀਜ਼ਾਂ ਦਾ। ਤੁਸੀਂ ਚਾਹੇ ਟਰਾਈ ਕਰਕੇ ਸਾਤੋਂ ਲੈ ਜਿਓ, ਇਹ ਤੁਹਾਨੂੰ ਸਾਰੇ ਗਿਫਟ ਫ੍ਰੀ ਮਿਲਣਗੇ ਨਾਲ ਹੀ।
ਨਵੇਂ ਫੋਨ ਤੇ ਕੋਈ ਵੀ ਤੁਸੀਂ ਫੋਨ ਲੈਣਾ ਤਾਂ ਤੁਹਾਨੂੰ ਇਹ ਸੱਤ ਗਿਫਟ ਦੀਵਾਲੀ ਤੱਕ ਇਹਨਾਂ ਨੇ ਬੰਦੇ ਨੇ ਆਫਰ ਲਾਇਆ ਹੋਇਆ ਹੈ। ਇਸ ਤੋਂ ਬਾਅਦ ਅੱਗੇ ਕੀ ਹੈ ਜੀ?
ਤੇ ਹੋਰ ਵੀ ਉਹਤੇ ਸਕੀਮ ਆ, ਜੇ ਕੋਈ ਨਵਾਂ ਫੋਨ ਲੈਂਦੇ ਹੋ ਪੰਦਰਾਂ ਹਜ਼ਾਰ ਤੋਂ ਵੱਧ ਮਾਡਲ ਵਾਲਾ ਤਾਂ ਦਸ ਪਰਸੈਂਟ ਕੈਸ਼ਬੈਕ ਆ ਵੀਰੇ।
ਅੱਛਾ ਜੀ, ਪੇਮੈਂਟ ਦਾ ਤਰੀਕਾ ਕਿਹੜੇ ਤੇ?
ਹਾਂ, ਜੇ ਤੁਹਾਡੇ ਕੋਲ ਕ੍ਰੈਡਿਟ ਕਾਰਡ ਹੋਵੇ, ਜੇ ਨਹੀਂ ਵੀ ਕਾਰਡ ਹੈਗਾ ਤਾਂ ਕਾਰਡ ਅਸੀਂ ਆਪਦਾ ਲਾ ਦਾਂਗੇ।
ਠੀਕ ਹੈ ਜੀ,
ਡੇਢ ਸਾਲ ਦੀ ਵਾਰੰਟੀ ਮਿਲੂਗੀ ਤੁਹਾਨੂੰ।
ਠੀਕ ਹੈ ਜੀ। ਉਹ ਆਮ ਨਾਰਮਲ ਇੱਕ ਸਾਲ ਦੀ ਵਾਰੰਟੀ ਹੁੰਦੀ ਹੈ, ਤਾਂ ਤੁਹਾਨੂੰ ਐ ਲਾ ਲਓ ਵੀ ਡੇਢ ਸਾਲ ਦੀ ਵਾਰੰਟੀ ਮਿਲ ਰਹੀ ਹੈ ਦੀਵਾਲੀ ਤੱਕ ਜੇ ਹੁਣ ਤੁਸੀਂ ਮੋਬਾਈਲ ਲੈ ਰਹੇ ਹੋ।
ਨਾ, ਨਾਰਮਲ ਇੱਕ ਸਾਲ ਦੀ ਹੁੰਦੀ ਆ।
ਇਸ ਤੋਂ ਇਲਾਵਾ ਜੀ?
ਇਸ ਤੋਂ ਇਲਾਵਾ ਆਪਣੇ ਕੋਲ ਬੋਟ ਦਾ ਓਰੀਜਨਲ ਸਪੀਕਰ ਆ ਜੀ।
ਅੱਛਾ, ਇਹਦੀ ਕੀਮਤ ਕੀ ਹੈ ਜੀ?
ਇਹਦੀ ਕੀਮਤ ਚਾਰ ਸੌ ਰੁਪਏ ਆ, ਮਾਰਕੀਟ ਦੇ ਵਿੱਚ ਛੇ ਸੱਤ ਸੌ, ਅੱਠ ਸੌ ਇਹ ਹੱਸ ਕੇ ਵਿਕਦਾ ਹੈਗਾ।
ਅੱਛਾ, ਇਹਦੀ ਇਹਦੀ ਗਾਰੰਟੀ ਵਾਰੰਟੀ ਹੈ ਜੀ?
ਓਰੀਜਨਲ ਸਪੀਕਰ ਆ ਜਮਾ। ਗਾਰੰਟੀ ਆਪਣੇ ਵੱਲੋਂ ਹੋਊਗੀ ਦਸ ਪੰਦਰਾਂ ਦਿਨ ਦੀ।
ਅੱਛਾ ਜੀ।
ਵੈਸੇ ਇਹਨਾਂ ਨੂੰ ਕੁਝ ਨਹੀਂ ਹੁੰਦਾ, ਇਹਨਾਂ ਨੂੰ ਸਭ ਤੋਂ ਵੱਧ ਸੇਲ ਆਪਣੀ ਸਪੀਕਰ ਦੇ ਵਿੱਚ।
ਠੀਕ ਹੈ ਜੀ।
ਬੋਟ ਦਾ ਓਰੀਜਨਲ ਸਪੀਕਰ ਆ।
ਠੀਕ ਹੈ ਜੀ। ਇਸ ਤੋਂ ਬਾਅਦ ਜੀ?
ਇਸ ਤੋਂ ਬਾਅਦ ਛੋਟਾ ਸਪੀਕਰ ਆ ਗਿਆ ਜੀ, ਢਾਈ ਸੌ ਰੁਪਏ ਦੀ ਰੇਂਜ 'ਚ।
ਠੀਕ ਹੈ ਜੀ।
ਬੈਕਅਪ ਵਗੈਰਾ ਪੂਰਾ ਟੌਪ ਦਾ ਇਹਦਾ ਵੀ।
ਠੀਕ ਹੈ ਜੀ।
ਹਾਂਜੀ।
ਇਸ ਤੋਂ ਇਲਾਵਾ?
ਇਸ ਤੋਂ ਬਾਅਦ ਆਪਣੇ ਕੋਲ ਆ ਜਾਣਗੇ ਪਬਜੀ ਲਵਰ ਵਾਸਤੇ ਟ੍ਰਿਗਰ, ਜੋ ਕਿ ਅੱਜ ਕੱਲ੍ਹ ਪਬਜੀ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਚੱਲਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਰੀਅਲਮੀ ਦੇ ਓਰੀਜਨਲ ਟ੍ਰਿਗਰ ਟ੍ਰਿਗਰ ਆ, ਇਹ ਸਾਢੇ ਚਾਰ ਸੌ ਰੇਂਜ ਮਿਲ ਜਾਣਗੇ ਆਪਣੇ ਕੋਲ। ਉਹ ਹਾਂ, ਪ੍ਰਾਈਜ਼ ਇਹਦਾ ਨੌ ਸੌ ਨੜਿਨਵੇਂ ਆ ਐਮ ਆਰ ਪੀ।
ਪੂਰਾ ਆਖਰੀ ਰੇਟ? ਅੱਛਾ ਜੀ। ਇਹ ਦੀਵਾਲੀ ਕਰਕੇ ਹੋ ਰਿਹਾ?
ਹਾਂਜੀ, ਇਹ ਰੀਅਲਮੀ ਦੇ ਓਰੀਜਨਲ ਆ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਆਹ ਵਾਇਰਲੈਸ ਆ ਗਈ?
ਇਸ ਤੋਂ ਹਾਂਜੀ, ਵਾਇਰਲੈਸ ਆ ਗਈ। ਅੱਜ ਕੱਲ੍ਹ ਵੋਕੀ ਟੋਕੀ ਦੋ ਕਿਲੋਮੀਟਰ ਤੱਕ ਇਹ ਕੰਮ ਕਰਦੀ ਆ, ਕੋਈ ਰਿਚਾਰਜ ਕਰਾਉਣ ਦੀ ਲੋੜ ਨਹੀਂ ਇਹ 'ਚ।
ਅੱਛਾ ਜੀ।
ਮੰਨ ਲਓ ਕੋਈ ਹੋਟਲ ਕੈਟਰਿੰਗ ਦਾ ਕੰਮ ਕਰਦੇ ਜਿਹੜੇ ਅੱਜ ਕੱਲ੍ਹ ਸਭ ਤੋਂ ਇਹਦੇ ਉੱਪਰ ਲੈ ਕੇ ਆਉਂਦੇ ਆ।
ਹਾਂ, ਆਪਾਂ ਵਿਆਹ 'ਚ ਦੇਖਦੇ ਹਾਂ। ਠੀਕ ਹੈ ਜੀ। ਇਹ ਇਹ ਰੇਟ ਕਿੰਨਾ ਇਹਦਾ?
ਪ੍ਰੋਪਰ ਸਾਊਂਡ ਵਗੈਰਾ। ਇਹ ਰੇਟ ਪਊ ਚੌਦਾਂ ਸੌ ਰੁਪਏ ਦੀ, ਆਖਰੀ ਰੇਟ, ਇਸ ਤੋਂ ਥੱਲੇ ਨਹੀਂ।
ਆਖਰੀ ਰੇਟ? ਇਸ ਤੋਂ ਥੱਲੇ ਨਹੀਂ? ਕੋਈ ਦੀਵਾਲੀ ਦੇ ਕਰਕੇ ਹੈ ਜਾਂ ਵੈਸੇ ਹੀ ਪੱਕਾ ਹੀ ਨਾਰਮਲ ਹੈ?
ਟਰਾਈ ਦੀਵਾਲੀ ਕਰਕੇ ਜੀ, ਉਹ ਤਾਂ ਵੈਸੇ ਰੇਟ ਇਹਦਾ ਦੋ ਹਜ਼ਾਰ ਚੱਲਦਾ ਜੀ, ਦੀਵਾਲੀ ਕਰਕੇ ਆਪਾਂ ਆਫ ਲਾਈ ਹੋਈ ਆ।
ਦੀਵਾਲੀ ਕਰਕੇ। ਅੱਛਾ ਜੀ। ਠੀਕ ਹੈ ਜੀ।
ਹਾਂ, ਟਰਾਈ ਕਰਕੇ ਤੁਸੀਂ ਫੇਰ ਚਾਹੇ ਲੈ ਜੀ ਸਾਤੋਂ, ਰੇਟ ਦੀ ਜਿਹੜੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ। ਇਸ ਤੋਂ ਬਾਅਦ ਆ ਗਏ ਜੀ ਆਹ ਮਾਈਕ। ਇਹ ਅਕਸਰ ਆਪਾਂ ਆਨਲਾਈਨ ਮੰਗਵਾਉਂਦੇ ਆ, ਕਿਉਂਕਿ ਆਪਾਂ ਨੂੰ ਬਾਜ਼ਾਰ ਦੇ ਵਿੱਚ ਉਹ ਨਹੀਂ ਮਿਲਦੇ। ਜਿਹੜੇ ਸੋਸ਼ਲ ਮੀਡੀਆ ਦਾ ਕੰਮ ਕਰਦੇ ਆ, ਫੇਸਬੁੱਕ ਹੈ, YouTube ਹੈ, Instagram ਹੈ, ਆਨਲਾਈਨ ਵਾਲੇ ਰੇਟ ਤੇ ਹੀ ਤੁਹਾਨੂੰ ਮਿਲਣਗੇ। ਸੌ ਦੋ ਸੌ ਰੁਪਈਆ ਤੁਹਾਨੂੰ ਇੱਥੋਂ ਘੱਟ ਮਿਲ ਜਾਣਗੇ। ਇੱਥੋਂ ਲਓਗੇ ਤਾਂ ਫਾਇਦਾ ਇਹ ਹੋ ਜੂ, ਤੁਸੀਂ ਵੋਇਸ ਕੁਆਲਿਟੀ ਜਿਹੜੀ ਚੈੱਕ ਕਰ ਸਕੋਗੇ। ਨਹੀਂ ਆਪਾਂ ਨੂੰ ਆਮ ਹੀ YouTube ਤੇ ਸਰਚ ਮਾਰ ਕੇ ਦੇਖਣਾ ਪੈਂਦਾ ਵੀ ਕਿਹੜੇ ਮਾਈਕ ਦੀ ਕਿੰਨੀ ਵੋਇਸ ਕੁਆਲਿਟੀ ਹੈ। ਤਾਂ ਆਹ ਕੀ ਰੇਂਜ 'ਚ ਨੇ ਜੀ?
ਇਹ ਪੈ ਜਾਣਗੇ ਆਪਾਂ ਨੂੰ ਹਜ਼ਾਰ ਰੁਪਏ ਦੀ ਰੇਂਜ 'ਚ, ਚਾਹੇ ਤੁਸੀਂ ਮਾਡਲ ਟਰਾਈ ਕਰਕੇ ਲੈ ਜਿਓ।
ਠੀਕ ਹੈ ਜੀ।
D W M zero zero seven Pro model ਆ ਇਹ। ਇਹ ਸਿਰਫ ਸਿਰਫ ਤੁਹਾਨੂੰ ਹਜ਼ਾਰ ਰੁਪਏ ਦੇ ਛੇ ਮਹੀਨੇ ਦੀ ਵਾਰੰਟੀ, ਆਪਣੇ ਕੋਲ ਹੀ ਵਾਰੰਟੀ ਮਿਲੂ ਸਾਨੂੰ।
ਠੀਕ ਹੈ ਜੀ।
ਬਾਜ਼ਾਰ ਦੇ ਵਿੱਚ ਬਾਰਾਂ ਤੇਰਾਂ ਸੌ ਹੱਸ ਕੇ ਮੰਗਦੇ ਆ, ਪਰ ਆਪਣੇ ਕੋਲ ਸਿਰਫ ਇਹ ਦੀਵਾਲੀ ਕਰਕੇ ਹਜ਼ਾਰ ਰੁਪਏ ਰੇਂਜ ਮਿਲਣਗੇ।
ਇਸ ਤੋਂ ਇਲਾਵਾ ਹਾਈ ਮਾਡਲ ਆ ਗਿਆ ਜੀ ਆਹ।
ਹਾਈ ਮਾਡਲ ਆ ਗਿਆ ਜੀ ਇਹ।
ਇਹ ਵੀ ਮਾਈਕ ਨੇ ਜੀ, ਇਹਦੀ ਕੀ ਕੀਮਤ ਹੈ?
ਇਹ ਇਹ ਉਨਤਾਲੀ ਸੌ ਦੀ ਰੇਂਜ 'ਚ ਮਿਲਣਗੇ ਆਪਣੇ ਵਾਸਤੇ।
ਡਿਜੀਟੈਕ ਦੇ ਨੇ।
D W M ਇੱਕ ਸੌ ਦਸ ਮਾਡਲ ਆ ਇਹ।
ਠੀਕ ਹੈ ਜੀ।
ਵੈਸੇ ਤਾਂ ਮਾਰਕੀਟ 'ਚ ਪੰਤਾਲੀ ਛਿਆਲੀ ਸੌ ਅੱਜ ਹਰੇਕ ਕੋਈ ਦੁਕਾਨਦਾਰ ਮੰਗਦਾ। ਆਪਾਂ ਇੱਕੋ ਹੀ ਗੱਲ ਗੱਲ ਕਹਿਣਾ ਚਾਹੁੰਦਾ, ਪਹਿਲਾਂ ਟਰਾਈ ਕਰਕੇ ਫੇਰ ਸਾਤੋਂ ਲੈ ਕੇ ਜਾਓ, ਫਿਰ ਤੁਹਾਨੂੰ ਰੇਟ ਦਾ ਪਤਾ ਲੱਗੂ ਵੀ ਕੀ ਮਾਰਕੀਟ ਚੱਲ ਰਿਹਾ ਹੈ।
ਆਨਲਾਈਨ ਰੇਟ ਚੈੱਕ ਕਰ ਸਕਦੇ ਆ।
ਆਨਲਾਈਨ ਵੀ ਇਹਦਾ ਰੇਟ,
ਆਨਲਾਈਨ ਰੇਟ ਚੈੱਕ ਕਰ ਸਕਦੇ ਹੋ, ਫਲਿੱਪਕਾਰਟ ਤੇ ਕਰ ਲਿਓ, ਜੋ ਵੀ ਆਨਲਾਈਨ ਪਲੇਟਫਾਰਮ ਹੈਗੇ ਨੇ ਤਾਂ ਉਹ ਚੈੱਕ ਕਰਕੇ ਆ ਜਿਓ। ਉਹਨਾਂ ਨਾਲੋਂ ਤੁਹਾਨੂੰ ਘੱਟ ਰੇਟ ਤੇ ਇੱਥੋਂ ਇਹਨਾਂ ਵੀਰਾਂ ਕੋਲੋਂ ਗਾਰੰਟੀ ਦੇ ਮਾਈਕ ਮਿਲ ਜਾਣਗੇ। ਇਸ ਤੋਂ ਬਾਅਦ ਤੁਹਾਨੂੰ ਇੱਕ ਨਵੀਂ ਚੀਜ਼ ਜਿਹੜੀ ਸਪੈਸ਼ਲ ਇਸ ਵੀਡੀਓ ਦੇ ਵਿੱਚ ਹੈ, ਉਹ ਹੈ ਐਫ ਐਮ ਰੇਡੀਓ। ਇਹ ਕੋਠੀ ਦੇ ਵਿੱਚ ਧਰਿਆ ਬੜਾ ਸੋਹਣਾ ਲੱਗੂ। ਇਹ ਇਕੱਲਾ ਆਈ ਨਹੀਂ ਹੈਗਾ ਵੀ ਸ਼ੋਅ ਪੀਸ ਹੀ ਹੈ, ਇਹ ਚੱਲਦਾ ਵੀ ਹੈ। ਇਹਦੇ ਵਿੱਚ ਕੀ ਕੀ ਫੰਕਸ਼ਨ ਹੈ ਬਾਈ?
ਇਹ 'ਚ ਬਲੂਟੁੱਥ ਵਗੈਰਾ, ਐਫ ਐਮ ਰੇਡੀਓ, ਸਾਰੇ ਫੰਕਸ਼ਨ ਆ ਵੀਰੇ ਇਹ 'ਚ। ਇੱਧਰ ਆਪਾਂ ਪੈਨ ਡਰਾਈਵ ਵਗੈਰਾ ਵੀ ਸਾਰਾ ਕੁਝ ਲਗਾ ਸਕਦੇ ਹਾਂ, ਮੈਮਰੀ ਕਾਰਡ, aux cable,
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਆ ਇਹਦਾ ਆ ਐਂਟੀਨਾ ਆ ਗਿਆ ਇਹਦਾ।
F M radio ਦਾ ਵੀ ਕੰਮ ਕਰੂਗੀ ਇਹ। ਹਾਂ, ਇਹ ਐਂਟੀਨਾ ਆ ਗਿਆ ਜੀ।
ਅੱਛਾ, ਇਸ ਤਰ੍ਹਾਂ ਗੋਲ ਕਰਕੇ ਚੱਲਦਾ ਹੈ।
ਇਹਦੀ ਡਿਮਾਂਡ ਸਭ ਤੋਂ ਵੱਧ ਆਈ ਇਸ ਟਾਈਮ ਆਪਣੇ ਕੋਲ।
ਠੀਕ ਹੈ। ਇਹ ਇਸ ਤਰ੍ਹਾਂ ਖੜਾ ਵੀ ਹੁੰਦਾ ਹੈ?
ਹਾਂਜੀ ਹਾਂਜੀ,
ਇਸ ਤਰ੍ਹਾਂ ਐਂਟੀਨੇ ਤੇ ਵੀ ਚੱਲਦਾ ਹੈ, ਮੋਬਾਈਲ ਨਾਲ ਵੀ ਅਟੈਚ ਹੁੰਦਾ ਹੈ। ਤੇ ਇਹਦੇ ਵਿੱਚ ਆਪਾਂ ਜਿਹੜੀ ਕਹਿੰਦੇ ਕਿੱਲੀ ਹੈ ਉਹ ਵੀ ਪੈਂਦੀ ਹੈ, ਆਕਸੇਬਲ ਆਕਸੇਬਲ ਕਹਿੰਦੇ ਇਹਨੂੰ।
ਆਕਸ ਕੇਬਲ, ਹਾਂ
ਤੇ ਸਾਰੀ ਚੀਜ਼ ਓਕੇ ਗੱਲਬਾਤ ਹੈ। ਇਸ ਤੋਂ ਬਾਅਦ
ਇਹਦਾ ਇਹਦਾ ਪ੍ਰਾਈਸ ਪਊਗਾ ਆਪਣੇ ਵਾਸਤੇ ਹਜ਼ਾਰ ਰੁਪਏ ਦਾ ਜੀ, ਜੋ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਹਜ਼ਾਰ ਰੁਪਏ ਦਾ।
ਵੈਸੇ ਇਹਦਾ ਰੇਟ ਮਾਰਕੀਟ ਚੌਦਾਂ ਪੰਦਰਾਂ ਸੌ ਰੇਟ ਚੱਲਦਾ।
ਠੀਕ ਹੈ ਜੀ, ਇਹ
ਇਹ ਆਪਣੇ ਕਸਟਮਰ ਆ ਜਿਹੜੇ ਵੀਡੀਓ ਨੂੰ ਸ਼ੇਅਰ ਕਰਕੇ ਦੇ ਚੈਨਲ ਨੂੰ ਤੁਹਾਡੇ ਨੂੰ ਸਬਸਕ੍ਰਾਈਬ ਕਰਕੇ ਆਊਗਾ।
ਠੀਕ ਹੈ ਜੀ। ਅੱਛਾ ਜੀ, ਇਹ ਦੀਵਾਲੀ ਤੱਕ ਆਪਾਂ ਨੂੰ ਪਊਗਾ ਹਜ਼ਾਰ ਰੁਪਏ ਦਾ। ਇਸ ਤੋਂ ਬਾਅਦ ਇਹਦੀ ਕੀਮਤ ਵੱਧ ਜੂ।
ਹਾਂ, ਇਸ ਤੋਂ ਬਾਅਦ ਚੌਦਾਂ ਪੰਦਰਾਂ ਸੌ ਪ੍ਰਾਈਸ ਹੋ ਜੂਗਾ।
ਦੀਵਾਲੀ ਤੋਂ ਬਾਅਦ ਚੌਦਾਂ ਪੰਦਰਾਂ ਸੌ ਰੁਪਏ ਦਾ ਤੁਹਾਨੂੰ ਇਹ ਮਿਲੂਗਾ। ਜੇ ਐਫ ਐਮ ਰੇਡੀਓ ਹੁਣ ਤੁਸੀਂ ਲੈਣਾ ਹੈ ਦੀਵਾਲੀ ਤੱਕ, ਦੀਵਾਲੀ ਤੋਂ ਪਹਿਲਾਂ ਪਹਿਲਾਂ, ਤਾਂ ਇਹਦੀ ਕੀਮਤ ਹੈ ਹਜ਼ਾਰ ਰੁਪਈਆ। ਪੰਜ ਘੰਟੇ ਇਹਦੀ ਬੈਟਰੀ ਲਾਈਫ ਹੈ। ਇਸ ਤੋਂ ਬਾਅਦ
ਇਸ ਤੋਂ ਬਾਅਦ ਸਟੈਂਡ ਆ ਗਿਆ ਜੀ, ਮੋਬਾਈਲ ਸਟੈਂਡ।
ਇਹਦੀ ਕੀ ਰੇਂਜ ਹੈ ਜੀ?
ਇਹ ਆਪਣੇ ਪਊਗਾ ਛੇ ਸੌ ਰੁਪਏ ਦਾ।
ਅੱਛਾ ਜੀ,
ਪੂਰਾ ਸਾਢੇ ਚਾਰ ਫੁੱਟ ਦਾ ਸਟੈਂਡ ਆ, ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਸਕਦਾ।
ਠੀਕ ਹੈ, ਸਾਢੇ ਚਾਰ ਫੁੱਟ ਤੱਕ ਲੈਂਥ ਹੈ ਜੀ।
ਹਾਂ, ਸਾਢੇ ਚਾਰ ਫੁੱਟ ਤੱਕ ਬਾਬਾ ਫਿਰ ਇੱਥੇ ਨਹੀਂ ਥਾਂ ਚੋਣਾ ਨਹੀਂ ਨਾ ਇਹ।
ਠੀਕ ਹੈ, ਇਹ ਵੀ ਦੀਵਾਲੀ ਤੱਕ ਹੈ ਜੀ।
ਹਾਂਜੀ ਹਾਂਜੀ ਉਹ ਐਸੇ ਦਾ ਪ੍ਰਾਈਸ ਨੌ ਸੌ ਹਜ਼ਾਰ ਰੁਪਏ ਮਾਰਕੀਟ ਦੇ ਵਿੱਚ ਚੱਲਦਾ।
ਇਸ ਤੋਂ ਵੱਡੀ ਹਾਈਟ ਦੇ ਵੀ ਆ ਜਾਂਦੇ ਨੇ, ਉਹਨਾਂ ਦੀ ਕੀ ਕੋਸਟ ਹੈ?
ਹਾਂ, ਆਪਣੇ ਕੋਲ ਉਹ ਬਾਰਾਂ ਤੇਰਾਂ ਸੌ ਬਸ ਇੰਨੀ ਰੇਂਜ 'ਚ।
ਬਾਰਾਂ ਤੇਰਾਂ ਸੌ ਤੱਕ, ਚਾਰ ਸੌ ਤੋਂ ਲੈ ਕੇ ਚਾਰ।
ਹਾਂ, ਉਹ ਦਸ ਉਹ ਦਸ ਬਾਰਾਂ ਫੁੱਟ ਤੱਕ ਆ।
ਅੱਛਾ ਅੱਛਾ। ਇਸ ਤੋਂ ਬਾਅਦ ਹੈੱਡਫੋਨ, ਇਹਨਾਂ ਦੀ ਕੋਸਟ ਤੇ ਡਿਸਕਾਊਂਟ ਆਫਰ ਇਹ ਤੇ ਕੀ ਚੱਲ ਰਿਹਾ?
ਹਾਂਜੀ ਹਾਂਜੀ ਇਸ ਤੇ ਸਾਨੂੰ ਸ- ਸਾਰਾ ਡਿਸਕਾਊਂਟ ਵੀਹ ਪਰਸੈਂਟ ਤੀਹ ਪਰਸੈਂਟ ਜਿੰਨਾ ਸਾਨੂੰ ਆਇਆ ਸਾਰਾ ਕੱਟ ਕੇ ਤੁਹਾਨੂੰ ਦੇਵਾਂਗੇ।
ਅੱਛਾ ਜੀ,
ਮੰਨ ਲਓ ਇਹਦਾ ਪ੍ਰਾਈਜ਼ ਛੇ ਹਜ਼ਾਰ ਰੁਪਏ ਐਮ ਆਰ ਪੀ, ਇਹ ਤੁਹਾਨੂੰ ਸਿਰਫ ਸਿਰਫ ਮਿਲੂ ਚਾਰ ਹਜ਼ਾਰ ਦੇ ਵਿੱਚ। ਇੱਕ ਸਾਲ ਦੀ ਵਾਰੰਟੀ ਵਿਦ ਜੀ ਐਸ ਟੀ bill, ਪੱਕਾ ਬਿੱਲ ਜੀ।
ਤੇ ਆਨਲਾਈਨ ਚੈੱਕ ਕਰਕੇ ਆ ਸਕਦੇ ਨੇ।
ਸੋਨੀ ਦੇ ਆਨਲਾਈਨ ਚੈੱਕ ਕਰਕੇ ਲੈ ਕੇ ਜਾਓ ਸਾਤੋਂ ਸਾ- ਕੋਈ ਵੀ ਚੀਜ਼ ਆ।
ਠੀਕ ਹੈ, ਤੇ ਆਹ ਜਿਹੜੇ ਆ ਇਹਨਾਂ ਦਾ ਫਰਕ ਹੈ ਸੋਨੀ ਦਾ?
ਹਾਂ, ਇਹ ਵਾਇਰ ਵਾਲੇ ਆ ਗਏ ਜੀ, ਉਹ ਵਿਦਆਊਟ ਵਾਇਰ ਸੀ ਬਲੂਟੁੱਥ, ਇਹ ਵਾਇਰ ਵਾਲੇ ਆ ਗਏ।
ਅੱਛਾ ਜੀ, ਠੀਕ ਹੈ ਜੀ। ਇਹਨਾਂ ਦੀ ਕੀ ਰੇਂਜ ਹੈ?
ਇਹ ਪੈ ਜਾਣਗੇ ਦੋ ਹਜ਼ਾਰ ਰੁਪਏ ਦੀ ਰੇਂਜ 'ਚ ਦੀਵਾਲੀ ਤੱਕ ਜੀ।
ਦੀਵਾਲੀ ਤੱਕ ਹੈ ਜਾਂ ਪੱਕਾ ਰੇਟ ਹੈ?
ਉਸ ਤੋਂ ਬਾਅਦ ਰੇਟ ਸਾਰੇ।
ਤਾਂ ਇਹ ਮਿੱਤਰੋ ਦੀਵਾਲੀ ਤੱਕ ਰੇਟ ਆ ਸਾਰਾ। ਇਸ ਤੋਂ ਬਾਅਦ ਆ ਜਾਗੋ ਵਾਲਾ ਸਪੀਕਰ ਆ ਗਿਆ।
ਹਾਂਜੀ, ਇਹ ਮਾਰਸ਼ਲ ਓਰੀਜਨਲ ਸਪੀਕਰ ਹੈ ਵੀਰ।
ਅੱਛਾ ਜੀ,
ਹਾਂ, ਇਸ ਦਾ ਪ੍ਰਾਈਸ ਪੈਂਤੀ ਹਜ਼ਾਰ ਰੁਪਏ ਦਾ, ਸਾਲ ਦੀ ਵਾਰੰਟੀ, ਪੱਕਾ ਬਿੱਲ ਹੋਊ ਨਾਲ ਵੀ।
ਦੀਵਾਲੀ ਤੱਕ ਹੈ। ਇਸ ਤੋਂ ਬਾਅਦ
ਦੀਵਾਲੀ ਤੱਕ ਹੀ। ਇਹ ਸਾਰੇ ਸਕੀਮਾਂ ਦੀਵਾਲੀ ਤੱਕ ਹੀ ਹੈ।
ਸਾਰੀਆਂ ਸਕੀਮਾਂ ਦੀਵਾਲੀ ਤੱਕ।
ਉਸ ਤੋਂ ਬਾਅਦ ਇਹਦਾ ਰੇਟ ਵੀ ਚਾਲੀ ਹਜ਼ਾਰ ਹੋ ਜਾਊਗਾ ਜੀ।
ਠੀਕ ਹੈ ਜੀ, ਪੰਜ ਹਜ਼ਾਰ ਵੱਧ ਜੂ। ਕਹਿਣ ਤੋਂ ਬਾਅਦ ਪੰਜ ਹਜ਼ਾਰ ਦਾ ਫਾਇਦਾ ਹੋ ਰਿਹਾ ਜੇ ਕਿਸੇ ਨੇ ਖਰੀਦਣਾ, ਆਨਲਾਈਨ ਰੇਟ ਚੈੱਕ ਕਰਕੇ।
ਹਾਂ, ਚਾਹੇ ਤੁਸੀਂ ਆਨਲਾਈਨ ਚੈੱਕ ਕਰਕੇ ਲੈ ਜਿਓ।
ਤਾਂ ਮਿੱਤਰੋ ਇਹ ਸਮਾਰਟ ਸੈੱਲ ਵਾਲੇ ਵੀਰ ਨੇ। ਇਸ ਤੋਂ ਇਲਾਵਾ ਹੋਰ ਸਾਰੀ ਅਸੈਸਰੀ ਜ਼ਰੂਰ ਦਿਖਾ ਦਿਓ, ਗਲਾਸ ਕਵਰ, ਜੋ ਵੀ ਚਾਰਜਰ, ਪਾਵਰ ਬੈਂਕ। ਤਾਂ ਇਹਨਾਂ ਨੇ ਦੀਵਾਲੀ ਕਰਕੇ ਡਿਸਕਾਊਂਟ ਇੱਥੇ ਲਾਇਆ ਹੋਇਆ ਹੈ, ਸੱਤ ਗਿਫਟ ਦੇ ਰਹੇ ਆ ਨਵੇਂ ਮੋਬਾਈਲ ਨਾਲ, ਜਿਹੜਾ ਤੁਹਾਨੂੰ ਬਾਜ਼ਾਰ 'ਚੋਂ ਬਹੁਤ ਘੱਟ ਮਿਲੂਗਾ। ਤਾਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ। ਇਹਨਾਂ ਦੀ ਜਿਹੜੀ ਲੋਕੇਸ਼ਨ ਹੈ, ਜਦੋਂ ਮਾਨਸਾ ਤੁਸੀਂ ਫਾਟਕ ਉਤਰੋਗੇ, ਲਵੇ ਹਵੇਲੀ ਹੈ ਬਾਲਾ ਜੀ ਵਾਲੇ ਦੇ ਓਪੋਜਿਟ, ਤਾਂ ਉੱਥੋਂ ਆ ਕੇ ਤੁਸੀਂ ਇਹਨਾਂ ਤੋਂ ਇਹ ਚੀਜ਼ਾਂ ਬਾਏ ਕਰ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਨਵੀਂ ਲੋਕੇਸ਼ਨ ਦੇ ਨਾਲ ਆਪਾਂ ਜਲਦੀ ਮਿਲਾਂਗੇ, ਉਹ ਤੱਕ ਲਈ ਧੰਨਵਾਦ।